ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਵੀ ਤੁਸੀਂ ਸਿਰਫ ਦਸ ਦਿਨ ਲਗਾਤਾਰ ਤਿੰਨ ਉਪਾਅ ਕਰਨੇ ਨੇ, ਉਦੋਂ ਬਾਅਦ ਤੁਹਾਡੇ ਸਾਰੇ ਕੰਮ ਬਣ ਜਾਣਗੇ। ਜੋ ਤੁਸੀਂ ਸੋਚੋਗੇ ਉਹੀ ਹੋਵੇਗਾ, ਜਿਹੜੇ ਰੁਕੇ ਹੋਏ ਕੰਮ ਆ ਉਹ ਚੱਲ ਪੈਣਗੇ। ਠੀਕ ਹੈ, ਇੰਨੀ ਜ਼ਿਆਦਾ ਯਾਨੀ ਕਿ ਪਾਵਰ ਹੈ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਸੋ ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕਿਹੜੀ ਚੀਜ਼ ਕਰਨੀ ਹੈ, ਕਿਹੜੇ ਉਪਾਅ ਨੇ, ਕਿਵੇਂ ਕਰਨੇ ਨੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਇਹ ਚੀਜ਼ ਹੈ ਨਾ, ਮੈਂ ਤੁਹਾਡੇ ਨਾਲ ਇੱਕ ਕਹਾਣੀ ਦੇ ਜ਼ਰੀਏ ਸ਼ੇਅਰ ਕਰਦੀ ਹਾਂ। ਇਸ ਕਹਾਣੀ ਦੇ ਵਿੱਚ ਤੁਹਾਨੂੰ ਸਾਰੀ ਗੱਲ ਵੀ ਸਮਝ ਆਊਗੀ ਵੀ ਕਰਨਾ ਕੀ ਹੈ, ਕਿਹੜੇ ਤਿੰਨ ਚੀਜ਼ਾਂ ਨੇ ਜਿਹੜੀਆਂ ਤੁਸੀਂ ਕਰਨੀਆਂ ਉਹ ਵੀ ਤੁਹਾਨੂੰ ਪਤਾ ਚੱਲ ਜਾਣਗੀਆਂ, ਕਿਵੇਂ ਕਰਨੀ ਹੈ, ਕਿਹੜੀਆਂ ਗੱਲਾਂ ਧਿਆਨ ਰੱਖਣਾ, ਹਰ ਇੱਕ ਗੱਲ ਦਾ ਜਵਾਬ ਮਿਲ ਜੂਗਾ, ਕੋਈ ਡਾਊਟ ਨਹੀਂ ਤੁਹਾਨੂੰ ਰਹੂਗਾ। ਪਰ ਸ਼ਰਤ ਇਹ ਹੈ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ, ਚੰਗੀ ਤਰ੍ਹਾਂ ਸੁਣਿਓ ਤੇ ਸਮਝਿਓ, ਫਿਰ ਉਸੇ ਤਰੀਕੇ ਨਾਲ ਕਰਨਾ ਜਿਵੇਂ ਮੈਂ ਤੁਹਾਨੂੰ ਦੱਸੂਗੀ। ਅਗਰ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਉਹਦਾ ਰਿਜ਼ਲਟ ਮਿਲੇ, ਤੁਹਾਨੂੰ ਵਾਕਈ ਪਤਾ ਚੱਲੇ ਵੀ ਵਾਕਈ ਕੰਮ ਕਰਦੀਆਂ ਨੇ ਚੀਜ਼ਾਂ, ਸੌ ਪਰਸੈਂਟ ਕੰਮ ਕਰਦੀਆਂ ਨੇ। ਸ਼ਰਤ ਇਹ ਆ ਵੀ ਇੱਕ ਤਾਂ ਪੂਰੇ ਉਵੇਂ ਕਰਨਾ ਜਿਵੇਂ ਮੈਂ ਦੱਸੂਗੀ, ਦੂਸਰਾ ਵੀ ਤੁਸੀਂ ਪੂਰਾ ਵਿਸ਼ਵਾਸ ਨਾਲ ਕਰਨਾ ਹੈ, ਕਿੰਤੂ ਪਰੰਤੂ ਕਿਵੇਂ ਕਿੱਦਾਂ ਹੋਵੇਗਾ ਇਹ ਚੀਜ਼ਾਂ ਨਹੀਂ ਸੋਚਣੀਆਂ। ਤੁਸੀਂ ਇਹ ਚੀਜ਼ ਕਰਨੀ ਹੈ ਤੇ ਛੱਡ ਦੇਣੀ ਹੈ, ਪਰਮਾਤਮਾ ਤੇ ਛੱਡ ਦੇਣੀ ਹੈ, ਯੂਨੀਵਰਸ ਤੇ ਛੱਡ ਦੇਣੀ ਹੈ, ਆਪਣੇ ਸਬਕੌਂਸ਼ੀਅਸ ਮਾਈਂਡ ਤੇ ਛੱਡ ਦੇਣੀ ਹੈ। ਤੁਸੀਂ ਉਸ ਤੋਂ ਬਾਅਦ ਕੁਝ ਨਹੀਂ ਸੋਚਣਾ, ਠੀਕ ਹੈ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਇਹ ਕਹਾਣੀ ਹੈਗੀ ਬੁੱਧਿਸਟ ਦੇ ਟਾਈਮ ਦੀ। ਇੱਕ ਕਿਸਾਨ ਸੀਗਾ, ਉਹ ਕਿਸਾਨ ਕੋਲੇ ਜ਼ਮੀਨ ਵੀ ਘੱਟ ਸੀ ਤੇ ਉਹ ਮਤਲਬ ਜਿੰਨੀ ਕੁ ਪੈਦਾਵਾਰ ਉਹ ਉਗਾਉਂਦਾ ਸੀ ਨਾ, ਉਹਦੇ ਨਾਲ ਘਰ ਦੇ ਖਰਚੇ ਉਹਦੇ ਬੜੀ ਮੁਸ਼ਕਿਲ ਨਾਲ ਚੱਲਦੇ ਸੀ। ਠੀਕ ਹੈ ਜੀ। ਉਹ ਹਰ ਟਾਈਮ ਇਹ ਸੋਚਦਾ ਸੀ ਵੀ ਮੇਰਾ ਕੁਝ ਨਹੀਂ ਹੋ ਸਕਦਾ, ਮੈਂ ਤਾਂ ਕੁਝ ਕਰ ਨਹੀਂ ਪਾਊਂਗਾ, ਮੇਰੇ ਪਰਿਵਾਰ ਲਈ ਮੈਂ ਕੁਝ ਨਹੀਂ ਕਰ ਪਾਊਂਗਾ। ਉਹ ਹਰ ਟਾਈਮ ਇਹ ਸੋਚਦਾ ਸੀ। ਠੀਕ ਹੈ ਜੀ। ਤੇ ਦੇਖੋ ਜੇ ਆਪਾਂ ਦੇਖੀਏ ਜਿਹੜੀ ਖੇਤੀਬਾੜੀ ਆ, ਕੁਝ ਕਿਸਾਨ ਇੱਦਾਂ ਦੇ ਵੀ ਨੇ ਜਿਨ੍ਹਾਂ ਦੇ ਖਰਚੇ ਬੜੀ ਮੁਸ਼ਕਲ ਨਾਲ ਚੱਲਦੇ ਆ, ਕਈਆਂ ਤਾਂ ਪੱਲਿਓਂ ਜਾਂਦੇ ਆ, ਪਰ ਕੁਝ ਕਿਸਾਨ ਇੱਦਾਂ ਦੇ ਵੀ ਨੇ ਜੋ ਅੱਜ ਦੇ ਟਾਈਮ ਦੇ ਵਿੱਚ ਪੂਰੇ ਆਤਮ ਵਿਸ਼ਵਾਸ ਦੇ ਨਾਲ ਇੱਕ ਆਧੁਨਿਕ ਖੇਤੀ, ਨਵੀਂ ਟੈਕਨੀਕ ਦੇ ਨਾਲ ਖੇਤੀਆਂ ਕਰ ਰਹੇ ਨੇ ਤੇ ਉਹ ਲੱਖਾਂ ਕਰੋੜਾਂ ਰੁਪਏ ਵੀ ਕਮਾ ਰਹੇ ਨੇ ਥੋੜ੍ਹੀ ਥੋੜ੍ਹੀ ਜ਼ਮੀਨ ਦੇ ਵਿੱਚੋਂ। ਆਪਾਂ ਬਹੁਤ ਸਾਰੀ ਵੀਡੀਓਜ਼ YouTube ਤੇ ਦੇਖਦੇ ਹਾਂ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਕਾਮਯਾਬੀ ਹਾਸਲ ਕਰ ਚੁੱਕੇ ਨੇ ਕਿਸਾਨ, ਉਹਨਾਂ ਤੇ ਜਿਹੜੇ ਦੂਸਰੇ ਕਿਸਾਨ ਉਹਨਾਂ 'ਚ ਫਰਕ ਕੀ ਆ? ਇੱਕ ਤਾਂ ਉਹਨਾਂ ਨੇ ਵਿਸ਼ਵਾਸ ਰੱਖਿਆ, ਹੌਸਲੇ ਨਾਲ, ਹਿੰਮਤ ਨਾਲ ਮਿਹਨਤ ਕੀਤੀ ਤੇ ਪੂਰੀ ਪੋਜ਼ਿਟਿਵ ਸੋਚ ਦੇ ਨਾਲ ਉਹ ਚੀਜ਼ਾਂ ਕੀਤੀਆਂ ਤੇ ਉਹਨਾਂ ਨੂੰ ਰਿਜ਼ਲਟ ਉਹਨਾਂ ਦੇ ਮਿਲੇ।
ਜਿਹੜਾ ਇਹ ਕਿਸਾਨ ਸੀ ਨਾ, ਜਿਹੜਾ ਬੁੱਧਿਸਟ ਦੇ ਕੋਲ ਗਿਆ ਸੀ, ਇਹ ਇਹ ਸੋਚਦਾ ਸੀ ਵੀ ਮੇਰਾ ਕੁਝ ਨਹੀਂ ਹੋ ਸਕਦਾ, ਮੇਰਾ ਕਦੇ ਕੁਝ ਹੋ ਹੀ ਨਹੀਂ ਪਾਊਗਾ। ਤਾਂ ਉਹਨੇ ਇਹੀ ਗੱਲ ਬੁੱਧਿਸਟ ਦੇ ਕੋਲ ਕਹੀ, ਕਹਿੰਦਾ ਹੇ ਭਗਵਾਨ ਜੀ, ਵੀ ਮੇਰਾ ਕੁਝ ਨਹੀਂ ਹੋ ਪਾ ਰਿਹਾ, ਮੇਰੇ ਖਰਚੇ ਬੜੀ ਮੁਸ਼ਕਲ ਨਾਲ ਚੱਲਦੇ ਨੇ, ਮੇਰੇ ਬੱਚਿਆਂ ਲਈ ਮੈਂ ਕੁਝ ਨਹੀਂ ਕਰ ਪਾ ਰਿਹਾ, ਮੈਨੂੰ ਕੋਈ ਤਰੀਕਾ ਦੱਸੋ ਜਿਹਦੇ ਨਾਲ ਮੇਰੀ ਜ਼ਿੰਦਗੀ ਸੋਹਣੀ ਬਣ ਸਕੇ। ਤਾਂ ਬੁੱਧਿਸਟ ਨੇ ਮੁਸਕਰਾਉਂਦੇ ਹੋਏ ਕਿਹਾ, ਕਹਿੰਦੇ ਜੋ ਮੈਂ ਤੈਨੂੰ ਕਹਾਂਗਾ ਉਹ ਕਰ ਲੇਗਾ, ਪਰ ਸ਼ਰਤ ਇਹ ਹੈ ਵੀ ਤੈਨੂੰ ਉਹ ਕਰਨਾ ਪਵੇਗਾ ਉਸੇ ਤਰੀਕੇ ਨਾਲ ਤੇ ਪੂਰੇ ਵਿਸ਼ਵਾਸ ਦੇ ਨਾਲ ਕਰਨਾ ਪਵੇਗਾ, ਫਿਰ ਤੇਰੀ ਜ਼ਿੰਦਗੀ ਪੱਕਾ ਬਦਲ ਜਾਏਗੀ, ਉਹ ਵੀ ਸਿਰਫ ਦਸ ਦਿਨਾਂ ਦੇ ਵਿੱਚ। ਉਹ ਹੈਰਾਨ ਹੋਇਆ ਸੁਣ ਕੇ ਵੀ ਅੱਛਾ, ਸਿਰਫ ਦਸ ਦਿਨਾਂ ਦੇ ਵਿੱਚ, ਹਾਂਜੀ ਮੈਂ ਜ਼ਰੂਰ ਕਰ ਲੂੰਗਾ, ਤੁਸੀਂ ਮੈਨੂੰ ਦੱਸੋ ਮੈਂ ਕੀ ਕਰਾਂ। ਤਾਂ ਬੁੱਧਿਸਟ ਨੇ ਕਿਹਾ ਸਿਰਫ ਦਸ ਦਿਨ ਦੇ ਵਾਸਤੇ ਸਭ ਤੋਂ ਪਹਿਲਾਂ ਤੂੰ ਸਵੇਰੇ ਉੱਠਣਾ ਹੈ, ਸਵੇਰੇ ਉੱਠ ਕੇ ਤੂੰ ਆਪਣਾ ਧਿਆਨ ਟਿਕਾਉਣਾ। ਧਿਆਨ ਕਿੱਥੇ ਟਿਕਾਉਣਾ? ਪੂਰਾ ਨੈਗੇਟਿਵ ਸੋਚਾਂ ਤੋਂ ਬਾਹਰ ਨਿਕਲਣਾ, ਮਾਈਂਡ ਨੂੰ ਰਿਲੈਕਸ ਕਰਨਾ, ਲੰਬੀਆਂ ਲੰਬੀਆਂ ਪਹਿਲਾਂ ਸਾਹ ਲੈ ਕੇ ਮਾਈਂਡ ਨੂੰ ਰਿਲੈਕਸ ਕਰਨਾ, ਜਿਵੇਂ ਆਪਾਂ ਮੈਡੀਟੇਸ਼ਨ ਕਰਦੇ ਹੁੰਦੇ ਹਾਂ। ਜਦੋਂ ਆਪਣਾ ਮਾਈਂਡ ਰਿਲੈਕਸ ਹੋ ਗਿਆ ਤਾਂ ਬੁੱਧਿਸਟ ਨੇ ਕਿਹਾ ਤੂੰ ਆਪਣਾ ਧਿਆਨ ਟਿਕਾਉਣਾ ਇਸ ਜਗ੍ਹਾ ਤੇ। ਕਹਿੰਦੇ ਫਿਰ ਉਸ ਤੋਂ ਬਾਅਦ ਤੂੰ ਕੀ ਕਰਨਾ ਹੈ, ਤੂੰ ਨਾ ਜੋ ਜ਼ਿੰਦਗੀ 'ਚ ਚਾਹੁੰਦਾ ਹੈ, ਜੇ ਤੂੰ ਚਾਹੁੰਦਾ ਵੀ ਤੇਰੀ ਜਿਹੜੀ ਖੇਤੀਬਾੜੀ ਦਾ ਕੰਮ ਆ ਬਹੁਤ ਤਰੱਕੀਆਂ 'ਚ ਹੋ ਜੇ, ਤਾਂ ਫਿਰ ਤੂੰ ਉਹ ਚੀਜ਼ਾਂ ਹੁੰਦੀਆਂ ਹੋਈਆਂ ਆਪਣੀਆਂ ਅੱਖਾਂ ਦੇ ਸਾਹਮਣੇ ਦੇਖਣੀਆਂ, ਇੱਕ ਵੀਡੀਓ ਦੀ ਤਰ੍ਹਾਂ, ਜਿਵੇਂ ਕੋਈ ਮੂਵੀ ਚੱਲ ਰਹੀ ਹੋਵੇ, ਜਿਵੇਂ ਕੋਈ ਫਿਲਮ ਚੱਲ ਰਹੀ ਹੋਵੇ, ਤੂੰ ਆਪਣੇ ਆਪ ਨੂੰ ਉਵੇਂ ਮਹਿਸੂਸ ਕਰਨਾ ਵੀ ਤੂੰ ਉਸ ਜਗ੍ਹਾ ਤੇ ਖੜਾ ਹੈ, ਤੇਰੀ ਖੇਤੀ ਬਹੁਤ ਸੋਹਣੀ ਹੋਈ ਹੈ, ਤੈਨੂੰ ਬਹੁਤ ਜ਼ਿਆਦਾ ਮੁਨਾਫਾ ਹੋ ਰਿਹਾ, ਤੇਰੇ ਜਿਹੜੇ ਘਰ ਵਿੱਚ ਤੂੰ ਚੀਜ਼ਾਂ ਚਾਹੁੰਦਾ ਉਹ ਤੂੰ ਦੇਖਣੀ ਹੈ ਵੀ ਮੈਂ ਉਹ ਕਮਾ ਕੇ ਪੈਸੇ, ਉਹਨਾਂ ਪੈਸਿਆਂ ਨਾਲ ਮੈਂ ਉਹ ਚੀਜ਼ਾਂ ਖਰੀਦ ਰਿਹਾ, ਮੇਰੇ ਘਰ ਵਿੱਚੋਂ ਹਰ ਇੱਕ ਸਹੂਲਤ ਹੈ। ਕਹਿੰਦੇ ਇਹ ਚੀਜ਼ਾਂ ਤੂੰ ਹਰ ਰੋਜ਼ ਦਸ ਦਿਨ ਲਗਾਤਾਰ ਕਰਨੀਆਂ ਸਵੇਰੇ, ਪਰ ਪੂਰੀ ਪੋਜ਼ਿਟਿਵ ਸੋਚ ਦੇ ਨਾਲ ਕਰਨੀ ਆ। ਕਹਿੰਦੇ ਜੇ ਡਾਊਟ ਚੱਲਣਗੇ ਦਿਮਾਗ 'ਚ ਫਿਰ ਇਹ ਚੀਜ਼ ਕੰਮ ਨਹੀਂ ਕਰੂਗੀ, ਪੂਰਾ ਸੋਚਣੀ ਤੇਰੀ ਸਹੀ ਹੋਣੀ ਚਾਹੀਦੀ ਆ, ਪੂਰੀ ਪੋਜ਼ਿਟਿਵ ਹੋਣੀ ਚਾਹੀਦੀ ਆ। ਕਹਿੰਦੇ ਉਸ ਤੋਂ ਬਾਅਦ ਇੱਕ ਚੀਜ਼ ਤੂੰ ਹੋਰ ਕਰਨੀ ਹੈ ਵੀ ਦਿਨ ਦੇ ਵਿੱਚ ਕਦੇ ਵੀ ਤੂੰ ਨੈਗੇਟਿਵ ਵਰਡਸ ਨਹੀਂ ਬੋਲਣੇ। ਨੈਗੇਟਿਵ ਵਰਡਸ ਕਿਹੜੇ ਹੁੰਦੇ ਨੇ? ਮੈਂ ਤਾਂ ਇਹ ਕਰ ਹੀ ਨਹੀਂ ਸਕਦਾ, ਮੇਰੇ ਨਾਲ ਤਾਂ ਇਦਾਂ ਹੀ ਹੋ ਰਿਹਾ, ਮੇਰੀ ਤਾਂ ਕਿਸਮਤ ਇਦਾਂ ਦੀ ਹੈ, ਮੈਂ ਤਾਂ ਗਰੀਬ ਹੀ ਜੰਮਿਆ, ਮੈਂ ਗਰੀਬ ਹੀ ਰਹਿਣਾ, ਮੇਰੀ ਤਾਂ ਪਰਮਾਤਮਾ ਨੇ ਕਿਸਮਤ ਹੀ ਮਾੜੀ ਲਿਖੀ ਹੈ। ਕਹਿੰਦੇ ਇਹ ਲਫ਼ਜ਼ ਕਦੇ ਨਹੀਂ ਬੋਲਣੇ। ਇਹਦੇ ਬਜਾਏ ਤੂੰ ਕਿਹੜੇ ਲਫ਼ਜ਼ ਬੋਲਣੇ ਆ? ਮੈਂ ਸਭ ਕੁਝ ਕਰ ਸਕਦਾ, ਮੈਂ ਕਦੇ ਹਾਰ ਨਹੀਂ ਮੰਨੂਗਾ, ਮੈਂ ਸਰਵ ਸ਼ਕਤੀਮਾਨ ਹਾਂ, ਮੇਰੀ ਸੋਚ ਬਹੁਤ ਪੋਜ਼ਿਟਿਵ ਹੈ, ਮੈਂ ਸਾਰਾ ਕੁਝ ਹਾਸਲ ਕਰ ਸਕਦਾ, ਮੈਂ ਜ਼ਿੰਦਗੀ 'ਚ ਕਾਮਯਾਬ ਹੋਵਾਂਗਾ, ਮੈਂ ਕਾਮਯਾਬ ਹੋ ਰਿਹਾ। ਕਹਿੰਦੇ ਇਹ ਸ਼ਬਦਾਂ ਦਾ ਇਸਤੇਮਾਲ ਕਰਨਾ, ਨੈਗੇਟਿਵ ਸ਼ਬਦਾਂ ਨੂੰ ਛੱਡ ਦੇਣਾ, ਪੋਜ਼ਿਟਿਵ ਸ਼ਬਦਾਂ ਨੂੰ ਰੋਜ਼ ਬੋਲਣਾ। ਦਿਨ ਦੇ ਟਾਈਮ ਕਦੇ ਵੀ ਨਕਾਰਾਤਮਕ ਗੱਲ ਨਹੀਂ ਕਰਨੀ, ਠੀਕ ਹੈ, ਜਿਹਦੇ ਨਾਲ ਸਾਡੀ ਸੋਚ ਨੈਗੇਟਿਵ ਹੋਵੇ ਉਹ ਗੱਲ ਕਦੇ ਨਹੀਂ ਕਰਨੀ, ਠੀਕ ਹੈ, ਉਹ ਸੋਚਣੀ ਵੀ ਨਹੀਂ। ਕਹਿੰਦੇ ਦੋ ਚੀਜ਼ਾਂ ਹੋ ਗਈਆਂ, ਪਹਿਲੀ ਤੁਸੀਂ ਤੜਕੇ ਉੱਠ ਕੇ ਧਿਆਨ ਟਿਕਾ ਕੇ ਉਹ ਚੀਜ਼ਾਂ ਵਿਜ਼ੂਅਲਾਈਜ਼ ਕਰਨੀ ਹੈ, ਦੂਸਰਾ ਤੁਸੀਂ ਦਿਨ ਦੇ ਟਾਈਮ ਕਦੇ ਵੀ ਨੈਗੇਟਿਵ ਸ਼ਬਦ ਨਹੀਂ ਬੋਲਣੇ, ਠੀਕ ਹੈ, ਪੂਰੇ ਦਿਨ ਦੇ ਵਿੱਚ ਦਸ ਦਿਨ ਕਹਿੰਦੇ ਤੂੰ ਇਹ ਚੀਜ਼ ਨੂੰ ਫੋਲੋ ਕਰਨਾ। ਤੀਸਰੀ ਚੀਜ਼ ਕਹਿੰਦੇ ਤਾਂ ਕੀ ਕਰਨੀ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਚੌਕੜੀ ਲਾਉਣੀ ਹੈ, ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਨਾ ਹੈ। ਕਿਸ ਚੀਜ਼ ਲਈ? ਵੀ ਜੋ ਉਹਨੇ ਤੈਨੂੰ ਦਿਨੇ ਦਿੱਤਾ, ਜੋ ਤੂੰ ਦਿਨੇ ਖਾਧਾ, ਜੋ ਤੂੰ ਦਿਨੇ ਪੀਤਾ, ਜੋ ਤੂੰ ਦਿਨੇ ਪਾਇਆ, ਜੋ ਤੂੰ ਦਿਨੇ ਖਰਚਿਆ ਜਾਂ ਜੋ ਵੀ ਚੀਜ਼ ਤੂੰ ਦਿਨੇ ਘਰੇ ਲੈ ਕੇ ਆਇਆ, ਉਸ ਹਰ ਇੱਕ ਚੀਜ਼ ਲਈ ਤੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਉਸ ਅਕਾਲ ਪੁਰਖ ਦਾ ਧੰਨਵਾਦ ਕਰਨਾ ਵੀ ਗੁਰੂ ਸਾਹਿਬ ਜੀ ਤੁਸੀਂ ਮੈਨੂੰ ਇੰਨਾ ਦਿੱਤਾ। ਕਈ ਇਹਦੇ ਲਈ ਵੀ ਤਰਸਦੇ ਨੇ, ਹੈ ਨਾ, ਕਈ ਇਸ ਜ਼ਿੰਦਗੀ ਲਈ ਵੀ ਤਰਸਦੇ ਨੇ ਜੋ ਸਾਡੇ ਕੋਲੇ ਹੈ। ਤਾਂ ਤੂੰ ਧੰਨਵਾਦ ਕਰਨਾ ਵੀ ਪਰਮਾਤਮਾ ਤੂੰ ਮੈਨੂੰ ਇਹ ਚੀਜ਼ਾਂ ਦਿੱਤੀਆਂ। ਕਹਿੰਦੇ ਜਦੋਂ ਤੂੰ ਦਸ ਦਿਨ ਇਹ ਚੀਜ਼ ਲਗਾਤਾਰ ਕਰਦਾ ਰਿਹਾ ਨਾ, ਹੋ ਸਕਦਾ ਤੈਨੂੰ ਦੋ ਤਿੰਨ ਦਿਨਾਂ ਵਿੱਚ ਹੀ ਇਹ ਚੀਜ਼ ਦਿਖਣੀ ਸ਼ੁਰੂ ਹੋ ਜਾਵੇ, ਤੇਰੀ ਸੋਚ ਬਦਲਣੀ ਸ਼ੁਰੂ ਹੋ ਜਾਊਗੀ, ਤੈਨੂੰ ਇੱਦਾਂ ਦਾ ਆਈਡੀਆਜ਼ ਤੇਰੇ ਦਿਮਾਗ ਵਿੱਚ ਆਉਣੇ ਸ਼ੁਰੂ ਹੋ ਜਾਣਗੇ ਜਿਹੜੇ ਤੇਰੀ ਖੇਤੀ ਨੂੰ ਹੋਰ ਵਧੀਆ ਤਰੀਕੇ ਨਾਲ ਕਰਨ ਵਿੱਚ ਤੈਨੂੰ ਉਤਸ਼ਾਹਿਤ ਕਰਨ, ਤੈਨੂੰ ਆਈਡੀਆਜ਼ ਮਿਲਣੇ ਸ਼ੁਰੂ ਹੋ ਜਾਣਗੇ ਵੀ ਮੈਂ ਇਸ ਤਰੀਕੇ ਨਾਲ ਖੇਤੀ ਕਰਾਂ, ਇਸ ਤਰੀਕੇ ਨਾਲ ਮੇਰੀ ਖੇਤੀ ਜ਼ਿਆਦਾ ਕਾਮਯਾਬ ਹੋਊਗੀ, ਇੱਦਾਂ ਮੈਨੂੰ ਜ਼ਿਆਦਾ ਮੁਨਾਫਾ ਹੋਊਗਾ, ਮੈਂ ਆਹ ਚੀਜ਼ ਕਰ ਸਕਦਾ, ਮੈਂ ਆਹ ਚੀਜ਼ ਬਦਲਾਵ ਕਰ ਸਕਦਾ। ਕਹਿੰਦੇ ਜਦੋਂ ਤੂੰ ਦਸ ਦਿਨ ਲਗਾਤਾਰ ਇਹ ਚੀਜ਼ ਕਰ ਲਈ ਨਾ, ਤੈਨੂੰ ਖੁਦ ਨੂੰ ਫਰਕ ਮਹਿਸੂਸ ਹੋਊਗਾ ਵੀ ਹਾਂ ਤੂੰ ਆਪਣੇ ਆਪ ਨੂੰ ਬਦਲ ਪਾ ਰਿਹਾ ਕਿਤੇ ਨਾ ਕਿਤੇ। ਜਦੋਂ ਤੂੰ ਆਪਣੇ ਆਪ ਨੂੰ ਬਦਲਣ ਦੇ ਵਿੱਚ ਕਾਮਯਾਬ ਹੋ ਗਿਆ ਤਾਂ ਫਿਰ ਜ਼ਿੰਦਗੀ ਵਿੱਚ ਕੋਈ ਵੀ ਚੀਜ਼ ਹੈ, ਕੋਈ ਵੀ ਕੰਮ ਹੈ, ਉਹ ਕਦੇ ਨਹੀਂ ਰੁਕੂਗਾ। ਤੂੰ ਹਰ ਕੰਮ ਕਰ ਪਾਏਗਾ, ਤੂੰ ਹਰ ਕੰਮ 'ਚ ਸਫਲਤਾ ਪਾ ਸਕੇਗਾ, ਸਿਰਫ ਔਰ ਸਿਰਫ ਤੇਰੀ ਸੋਚਣੀ ਦੇ ਨਾਲ। ਕਹਿੰਦੇ ਤੇਰੀ ਸੋਚਣੀ ਤੇਰੀ ਜ਼ਿੰਦਗੀ ਵਿੱਚ ਇੱਦਾਂ ਦਾ ਅਹਿਮ ਰੋਲ ਨਿਭਾਉਂਦੀ ਹੈ। ਫਿਰ ਉਸ ਕਿਸਾਨ ਨੇ ਇੱਦਾਂ ਹੀ ਕਰਿਆ, ਉਹ ਹਰ ਰੋਜ਼ ਦਸ ਦਿਨ ਇੱਦਾਂ ਕਰਦਾ ਰਿਹਾ। ਤੁਸੀਂ ਵਿਸ਼ਵਾਸ ਨਹੀਂ ਕਰਨਾ, ਉਹਨੂੰ ਨਵੇਂ-ਨਵੇਂ ਆਈਡੀਆ ਮਿਲਣੇ ਸ਼ੁਰੂ ਹੋਏ ਵੀ ਮੈਂ ਇਸ ਤਰੀਕੇ ਨਾਲ ਆਪਣੇ ਜਿਹੜਾ ਇਸੇ ਖੇਤੀ ਨੂੰ ਇੰਨੇ ਹੋਰ ਵਧੀਆ ਮੁਕਾਮ ਤੇ ਲੈ ਕੇ ਜਾ ਸਕਦਾ। ਇਸ ਤਰੀਕੇ ਨਾਲ ਉਹਨੂੰ ਉਹ ਬੰਦੇ ਮਿਲਣੇ ਸ਼ੁਰੂ ਹੋ ਗਏ। ਕਈ ਵਾਰੀ ਪਰਮਾਤਮਾ ਫਿਰ ਸਾਨੂੰ ਜਾਂ ਯੂਨੀਵਰਸ ਨਾ ਸਾਡੇ ਕੋਲੇ ਉਹਨਾਂ ਲੋਕਾਂ ਨੂੰ ਪਹੁੰਚਾਉਣਾ ਸ਼ੁਰੂ ਕਰ ਦਿੰਦਾ ਜਿਹਦੇ ਜ਼ਰੀਏ ਸਾਡੇ ਉਹ ਕੰਮ ਬਣਨੇ ਹੁੰਦੇ ਆ ਜਾਂ ਫਿਰ ਜਿਹਦੇ ਜ਼ਰੀਏ ਅਸੀਂ ਉਹ ਕਾਮਯਾਬੀ ਹਾਸਲ ਕਰਨੀ ਹੁੰਦੀ ਆ। ਉਹਨੂੰ ਕੁਝ ਇੱਦਾਂ ਦੇ ਕਿਸਾਨ ਮਿਲਣੇ ਸ਼ੁਰੂ ਹੋਏ, ਇੱਦਾਂ ਦੇ ਲੋਕ ਮਿਲਣੇ ਸ਼ੁਰੂ ਹੋਏ ਜਿਨ੍ਹਾਂ ਨੇ ਉਹਨੂੰ ਦੱਸਿਆ ਵੀ ਜਿਹੜੀ ਖੇਤੀ ਇਸ ਤਰੀਕੇ ਨਾਲ ਅਗਰ ਕਰੀ ਜਾਵੇ, ਇਹਦੇ ਵਿੱਚੋਂ ਅਸੀਂ ਇੰਨੀ ਜ਼ਮੀਨ ਦੇ ਵਿੱਚੋਂ ਹੀ ਲੱਖਾਂ ਦਾ ਮੁਨਾਫਾ ਕਮਾ ਸਕਦੇ ਹਾਂ। ਫਿਰ ਉਹਨੂੰ ਸਮਝ ਆ ਗਈ ਵੀ ਹਾਂ ਵੀ ਅਗਰ ਮੈਂ ਇਹ ਚੀਜ਼ ਸੋਚਣੀ ਸ਼ੁਰੂ ਕੀਤੀ ਤਾਂ ਇਹ ਚੀਜ਼ਾਂ ਮੇਰੇ ਸਾਹਮਣੇ ਹੋਣੀਆਂ ਸ਼ੁਰੂ ਹੋਈਆਂ ਤੇ ਉਹਨੂੰ ਹੌਸਲਾ ਵੱਧ ਗਿਆ ਕਿ ਮੈਂ ਇਹ ਚੀਜ਼ਾਂ ਕਰ ਸਕਦਾ। ਉਸ ਤੋਂ ਬਾਅਦ ਉਹਨੇ ਜਿਹੜੀ ਆਪਦੀ ਖੇਤੀ ਜਦੋਂ ਫਸਲ ਦੀ ਕਟਾਈ ਹੋਈ, ਉਸ ਤੋਂ ਬਾਅਦ ਉਹਨੇ ਜੋਸ਼ ਦੇ ਨਾਲ, ਪਰ ਉਹਨੇ ਦਸ ਦਿਨਾਂ ਬਾਅਦ ਉਹ ਬੰਦ ਨਹੀਂ ਕੀਤਾ ਕਿਉਂਕਿ ਉਹਨੂੰ ਉਹਦੇ ਵਿੱਚ ਆਨੰਦ ਆਉਣ ਲੱਗ ਗਿਆ ਉਹਨੂੰ, ਕਿਉਂਕਿ ਉਹਦੇ ਨਾਲ ਤਾਕਤ ਮਿਲਦੀ ਸੀ। ਤੁਸੀਂ ਵੀ ਅਗਰ ਦਸ ਦਿਨਾਂ ਦੇ ਵਿੱਚ ਵੀ ਤੁਹਾਨੂੰ ਇਹ ਚੀਜ਼ ਹੋਣੀ ਸ਼ੁਰੂ ਹੋ ਗਈ ਜਾਂ ਦਸ ਦਿਨਾਂ ਤੱਕ ਵੀ ਤੁਹਾਡੇ ਨਾਲ ਇਹ ਚੀਜ਼ ਪੋਜ਼ੀਟਿਵ ਹੋਣ ਲੱਗ ਗਈ ਨਾ, ਤੁਹਾਨੂੰ ਬਹੁਤ ਅੰਦਰੋਂ ਸ਼ਕਤੀ ਮਹਿਸੂਸ ਹੋਣ ਲੱਗ ਗਈ, ਤੁਹਾਨੂੰ ਬਹੁਤ ਹਿੰਮਤ ਮਹਿਸੂਸ ਹੋਣ ਲੱਗ ਗਈ, ਤਾਂ ਤੁਸੀਂ ਉਹਨੂੰ ਕਰਨਾ ਬੰਦ ਨਹੀਂ ਕਰਨਾ। ਕਿਉਂਕਿ ਜਦੋਂ ਤੁਸੀਂ ਉਹਨੂੰ ਕੰਮ ਕਰਨਾ ਬੰਦ ਕਰ ਦੋਗੇ ਨਾ, ਤੁਸੀਂ ਫਿਰ ਨੈਗੇਟਿਵ ਸੋਚਣਾ ਸ਼ੁਰੂ ਕਰ ਦੇਣਾ, ਫਿਰ ਨੈਗੇਟਿਵ ਚੀਜ਼ਾਂ ਹੋਣੀਆਂ ਸ਼ੁਰੂ ਹੋ ਜਾਣੀਆਂ। ਸੋ ਇਹਨੂੰ ਕਰਦੇ ਰਹੋ, ਠੀਕ ਹੈ, ਜਦ ਤੱਕ ਤੁਸੀਂ ਆਪਣਾ ਉਹ ਮੁਕਾਮ ਹਾਸਲ ਨਹੀਂ ਕਰ ਲੈਂਦੇ, ਕਰਦੇ ਰਹੋ। ਉਸ ਤੋਂ ਬਾਅਦ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਏਗਾ ਵੀ ਕਿੰਨੀ ਸ਼ਕਤੀ ਹੈ ਇਹਨਾਂ ਚੀਜ਼ਾਂ ਦੇ ਵਿੱਚ, ਕਿੰਨੀ ਪਾਵਰ ਆ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ। ਤਾਂ ਉਹ ਜਿਹੜਾ ਕਿਸਾਨ ਸੀ ਉਹਨੇ ਫਿਰ ਉੱਦਾਂ ਹੀ ਕੀਤਾ। ਉਸ ਤੋਂ ਬਾਅਦ ਜਦੋਂ ਉਹਨੇ ਫਸਲ ਦੀ ਕਟਾਈ ਕੀਤੀ, ਜਿਹੜੇ ਆਧੁਨਿਕ ਤਰੀਕੇ ਨਾਲ ਉਹਨੇ ਖੇਤੀ ਕਰੀ, ਜੋ ਜੋ ਉਹਨਾਂ ਦਾ ਧਿਆਨ ਰੱਖਿਆ, ਜੋ ਜੋ ਚੀਜ਼ਾਂ ਉਹਦੇ ਵਿੱਚ ਪਾਈਆਂ, ਠੀਕ ਹੈ। ਉਹ ਤੋਂ ਬਾਅਦ ਜੋ ਉਹਨੂੰ ਮੁਨਾਫਾ ਹੋਇਆ, ਫਿਰ ਉਹ ਵਾਪਸ ਬੁੱਧਿਸਟ ਦੇ ਕੋਲ ਆਇਆ ਤੇ ਉਹਨੇ ਕਿਹਾ ਵੀ ਤੁਹਾਡੀ ਗੱਲ ਬਹੁਤ ਬਿਲਕੁਲ ਹੀ ਸੱਚ ਹੈ ਵੀ ਮੈਨੂੰ ਇਹਦੇ ਨਾਲ ਬਹੁਤ ਜ਼ਿਆਦਾ ਮੁਨਾਫਾ ਮਿਲਿਆ। ਤਾਂ ਬੁੱਧਿਸਟ ਨੇ ਉਹਨੂੰ ਕਿਹਾ, ਕਹਿੰਦੇ ਬਸ ਜ਼ਿੰਦਗੀ ਭਰ ਇਸ ਚੀਜ਼ ਦਾ ਜਿਹੜਾ ਤੈਨੂੰ ਜੋ ਚੀਜ਼ਾਂ ਦੱਸੀਆਂ ਇਹਦਾ ਪੱਲਾ ਫੜ ਕੇ ਰੱਖੀਂ, ਜ਼ਿੰਦਗੀ 'ਚ ਕਦੇ ਫੇਲ ਨਹੀਂ ਹੋਏਗਾ, ਕਦੇ ਨੈਗੇਟਿਵ ਸੋਚ ਨਹੀਂ ਤੇਰੇ ਦਿਮਾਗ 'ਚ ਆਊ, ਕਦੇ ਤੈਨੂੰ ਐ ਨਹੀਂ ਮਹਿਸੂਸ ਹੋਊਗਾ ਵੀ ਤੂੰ ਹਾਰ ਰਿਹਾ ਜਾਂ ਹਾਰੇਗਾ। ਕਹਿੰਦੇ ਤੂੰ ਹਮੇਸ਼ਾ ਕਾਮਯਾਬੀਆਂ ਬੁਲੰਦੀਆਂ ਤੱਕ ਪਹੁੰਚੇਗਾ, ਇਹਨਾਂ ਦਾ ਕਦੇ ਵੀ ਪੱਲਾ ਨਾ ਛੱਡੀਂ, ਸਾਰੀ ਜ਼ਿੰਦਗੀ ਇਸ ਚੀਜ਼ ਨੂੰ ਕਰਦਾ ਰਹਿ। ਸੋ ਇਹੀ ਚੀਜ਼ ਤੁਸੀਂ ਕਰਨੀ ਹੈ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇੱਕ ਚੀਜ਼ ਮੈਂ ਹੋਰ ਤੁਹਾਨੂੰ ਕਹਿਣਾ ਭੁੱਲ ਗਈ ਵੀ ਕਈ ਟੈਕਨੀਕਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੁਸੀਂ ਕੀ ਕਰਨਾ ਹੈ, ਤੁਸੀਂ ਹਰ ਇਹ ਨਾ ਹੋਵੇ ਵੀ ਜਿਹੜੀਆਂ ਟੈਕਨੀਕਾਂ ਮੈਂ ਸ਼ੇਅਰ ਕਰਦੀ ਹਾਂ ਤੁਸੀਂ ਸਾਰੀਆਂ ਇਸਤੇਮਾਲ ਕਰ ਰਹੇ ਹੋ। ਤੁਸੀਂ law of attraction ਦੀ ਕੋਈ ਇੱਕ ਟੈਕਨੀਕ ਜਾਂ ਤਾਂ ਜਿਹੜੀ ਅੱਜ ਸ਼ੇਅਰ ਕੀਤੀ ਹੈ ਇਹ ਫੜ ਲਓ, ਜਾਂ ਤਿੰਨ ਛੇ ਨੌਂ ਹੈਗੀ ਆ, ਜਾਂ ਟ੍ਰਿਪਲ ਅੱਠ ਹੈਗੀ ਆ। ਇੱਕ ਟੈਕਨੀਕ ਦਾ ਇਸਤੇਮਾਲ ਕਰਨਾ, ਇਹ ਨਾ ਹੋਵੇ ਵੀ ਸਾਰੀਆਂ ਟੈਕਨੀਕਾਂ ਦਾ ਇਸਤੇਮਾਲ ਕਰ ਰਹੇ ਹੋ, ਉਹਦੇ ਨਾਲ ਫਿਰ ਤੁਹਾਡਾ ਮਾਈਂਡ ਵੀ ਜ਼ਿਆਦਾ ਕਨਫਿਊਜ਼ ਹੋ ਜਾਊਗਾ ਜਾਂ ਜ਼ਿਆਦਾ ਤੁਹਾਨੂੰ ਸਟ੍ਰੈਸ ਦੀ ਪ੍ਰੋਬਲਮ ਹੋਊਗੀ। ਸੋ ਇੱਕ ਟੈਕਨੀਕ ਰੱਖਣੀ ਆ, ਉਹਦੇ ਨਾਲ ਤੁਹਾਨੂੰ ਰਿਲੈਕਸ ਹੋਊਗਾ ਤੁਹਾਡਾ ਮਾਈਂਡ, ਤੁਹਾਡਾ ਮਾਈਂਡ ਫਿਰ ਆਸਾਨੀ ਨਾਲ ਉਹ ਚੀਜ਼ਾਂ ਕਰ ਪਾਊਗਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਚਲੋ ਜੀ ਹੁਣ ਵੀਡੀਓ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।